ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਮੈਂ ਅੰਮ੍ਰਿਤਧਾਰੀ ਬੰਦਾ ਹਾਂ। ਕੁਛ ਸਮਾਂ ਪਹਿਲਾਂ, ਮਹੀਨਾ ਇੱਕ ਹੋ ਗਿਆ, ਮੇਰੇ ਬੇਟਾ ਜਿਹੜਾ ਪਿੰਡ ਦੀ ਕੁੜੀ ਨਾਲ ਸਹਿਮਤੀ ਨਾਲ, ਰਜਾਮੰਦੀ ਨਾਲ ਉਹਨਾਂ ਨੇ ਵਿਆਹ ਕਰਵਾ ਲਿਆ।
ਕਿਹੜਾ ਪਿੰਡ ਹੈ ਤੁਹਾਡਾ?
ਪਿੰਡ ਮੇਰਾ ਈਨਾ ਖੇੜਾ ਜੀ। ਮੈਂ ਅੰਮ੍ਰਿਤਧਾਰੀ ਬੰਦਾ ਹਾਂ, ਮੇਰਾ ਇਹਦੇ ਵਿੱਚ ਕੋਈ ਕਸੂਰ ਨਹੀਂ। ਮੇਰੇ ਬੇਟੇ ਨੇ ਤੇ ਲੜਕੀ ਨੇ ਆਪ ਦੇ ਵਿੱਚ ਰਜਾਮੰਦੀ ਨਾਲ ਵਿਆਹ ਕਰਵਾਇਆ ਨੇ। ਉਸ ਤੋਂ ਬਾਅਦ ਜਿਹੜੇ ਲੜਕੀ ਦੇ ਪਰਿਵਾਰ ਵਾਲੇ ਗੁੰਡਾਗਰਦੀ ਕਰਦੇ ਆ, ਮੇਰਾ ਘਰ ਸਾਰਾ ਤੋੜ ਦਿੱਤਾ ਗਿਆ। ਸਾਰਾ ਸਮਾਨ ਜ਼ਰੂਰੀ ਵੀ ਜੋ ਜ਼ਰੂਰੀ ਸਮਾਨ ਸੀ ਉਹ ਚੁੱਕ ਕੇ ਲੈ ਗਏ ਆ। ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵੀ ਮੈਨੂੰ ਇਨਸਾਫ ਦਿੱਤਾ ਜਾਵੇ, ਮੇਰੇ ਨਾਲ ਕੋਈ ਧੱਕੇਸ਼ਾਹੀ ਨਾ ਕੀਤੀ ਜਾਵੇ ਤੇ ਜਿਹੜੇ ਪਰਿਵਾਰ ਵਾਲੇ ਕੁੜੀ ਵਾਲੇ ਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ, ਮੈਨੂੰ ਇਨਸਾਫ ਦਿੱਤਾ ਜਾਵੇ।
ਪਿੰਡ ਹੈ ਜੀ।
ਕੀ ਗੱਲ ਬਣੀ?
ਸਰ, ਮੇਰੇ ਭਰਾ ਦਾ ਲੜਕਾ ਤੇ ਕੋਈ ਲੜਕੀ ਨਾਲ ਗੁਆਂਢ 'ਚ ਹੀ ਇਕੱਠੇ ਪੜ੍ਹਦੇ ਸੀ, ਉਹਨਾਂ ਨੇ ਸ਼ਾਦੀ ਕਰ ਲਈ ਰਜਾਮੰਦੀ ਨਾਲ ਤੇ ਉਸ ਦੇ ਮੁਤਾਬਕ ਮਤਲਬ ਸਾਡੇ ਸਾਰੇ ਪਰਿਵਾਰ ਨੂੰ ਪਰੇਸ਼ਾਨ ਕਰੀ ਜਾਂਦੇ। ਇਸ ਘਰ 'ਚੋਂ ਸਾਰਾ ਸਮਾਨ ਇਹਨਾਂ ਚੱਕ ਲਿਆ, ਤੋੜ ਫੋੜ ਕੀਤੀ ਹੈ, ਜਿਹਦੀਆਂ ਵੀ ਵੀਡੀਓ ਫੋਟੋਆਂ ਅਸੀਂ ਖਿੱਚਣ ਗਏ ਸੀਗੇ। ਕੱਲ੍ਹ ਮਹੀਨੇ ਬਾਅਦ ਘਰੇ ਗਏ ਆ ਤਾਂ ਫਿਰ ਸਾਡੇ ਗਲ ਵੀ ਪਏ ਜੀ ਤੇ ਸਾਡੇ ਪਿੰਡ ਦੇ ਮੁੰਡੇ ਕੁਛ ਸਜਾ ਛਡਾਉਣ ਆਏ ਆ, ਉਹਨਾਂ ਦੇ ਵੀ ਬਾਅਦ 'ਚ ਗਲ ਪਏ ਆ ਜੀ। ਇਹ ਜਿਹੜਾ ਵੀ ਸਪੋਰਟ ਕਰਦਾ ਉਹਨਾਂ ਨੂੰ ਵੀ ਦਬਾਉਂਦੇ ਆ ਜੀ।
ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਜੀ, ਸਾਡੀ ਮਦਦ ਕੀਤੀ ਜਾਵੇ, ਸਾਨੂੰ ਘਰ ਦਵਾਇਆ ਜਾਵੇ, ਸਾਡਾ ਸਮਾਨ ਜਿਹੜਾ ਇਹਨਾਂ ਚੋਰੀ ਕੀਤਾ ਚੱਕਿਆ ਉਹ ਉਹ ਦਿੱਤਾ ਜਾਵੇ।
ਜੀਤ ਕੌਰ ਹੈ ਜੀ। ਇਹ ਮੇਰਾ ਇਹ ਮੇਰਾ ਸਹੁਰਾ ਪਰਿਵਾਰ ਪਰਿਵਾਰ ਹੈ ਜੀ, ਜਿੰਨੇ ਅ, ਮੇਰਾ ਦਿਓਰ ਆ ਜੀ ਸੁਰਿੰਦਰ ਸਿੰਘ, ਉਹਨਾਂ ਨੇ ਜੀ ਇੱਥੋਂ ਪਿੰਡ ਦੀ ਕੁੜੀ ਨਾਲ ਜੀ ਕੋਰਟ ਮੈਰਿਜ ਕਰਵਾ ਲਈ ਹੈ। ਇੱਕ ਮਹੀਨੇ ਦੇ ਕਰੀਬ ਟਾਈਮ ਹੋ ਚੁੱਕਾ ਜੀ। ਤੇ ਸਰ ਉਹਨਾਂ ਨੇ ਕੋਰਟ ਮੈਰਿਜ ਕਰਵਾ ਲਈ, ਉਹਨਾਂ ਨੂੰ ਉੱਥੋਂ ਦੇ ਆਰਡਰ ਮਿਲ ਚੁੱਕੇ ਆ ਜੀ। ਬਟ ਜਿਹੜਾ ਸਰ ਕੁੜੀ ਵਾਲਿਆਂ ਦਾ ਪਰਿਵਾਰ ਹੈ ਜੀ, ਉਹ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਇੱਥੇ ਰਹਿਣ ਨਹੀਂ ਦੇ ਰਿਹਾ ਜੀ। ਉਹਨਾਂ ਦੇ ਉਹ ਜਦੋਂ ਇੱਥੋਂ ਚਲੇ ਗਏ, ਉਹ ਜਦੋਂ ਵੀ ਇੱਥੇ ਆਉਂਦੇ ਆ ਜੀ ਵਾਪਸ ਆਪਦੇ ਘਰੇ, ਤਾਂ ਉਹਨਾਂ ਨੂੰ ਬਹੁਤ ਮਾੜਾ ਸਲੂਕ ਕੀਤਾ ਜਾਂਦਾ, ਉਹਨਾਂ ਦੀਆਂ ਕੁੜੀਆਂ ਨਾਲ ਵੀ ਧੱਕਾ ਕੀਤਾ ਜਾਂਦਾ ਜੀ ਤੇ ਉਹਨਾਂ ਨੂੰ ਬਹੁਤ ਗਲਤ ਸ਼ਬਦ ਬੋਲੇ ਜਾਂਦੇ ਆ ਜੀ। ਤੇ ਸਰ ਹੁਣ ਉਹ ਜਦੋਂ ਵੀ ਆਉਂਦੇ, ਉਹਨਾਂ ਨੂੰ ਇੱਥੋਂ ਪਿੰਡ ਚੋਂ ਕੱਢ ਦਿੱਤਾ ਜਾਂਦਾ ਜੀ। ਤੇ ਜ਼ਿਮੀਂਦਾਰ ਭਰੱਪੀ ਹੈ ਜੀ ਜਿਹੜੀ ਸਾਰੀ, ਉਹ ਰਲ ਕੇ ਉਹ ਹੀ ਇਹਨਾਂ ਨਾਲ ਇਹ ਸਾਰਾ ਕੁਝ ਕਰ ਰਹੀ ਹੈ। ਤੇ ਜਦੋਂ ਹੁਣ ਉਹ ਚਲੇ ਗਏ, ਉਹਨਾਂ ਨੂੰ ਗਿਆ ਨੂੰ ਇੱਥੋਂ ਲਗਭਗ ਜੀ ਇੱਕ ਮਹੀਨੇ ਦੇ ਕਰੀਬ ਟਾਈਮ ਹੋ ਚੁੱਕਾ ਜੀ। ਤੇ ਉਹਨਾਂ ਦੇ ਘਰ ਦੀ ਤੁਸੀਂ ਦਸ਼ਾ ਦੇਖ ਹੀ ਸਕਦੇ ਹੋ। ਉਹਨਾਂ ਦੇ ਘਰ ਦੀ ਬਹੁਤ ਜ਼ਿਆਦਾ ਤੋੜ ਭੰਨ ਕੀਤੀ ਗਈ ਹੈ ਜੀ। ਉਹਨਾਂ ਦਾ ਸਮਾਨ ਵੀ ਬਹੁਤ ਜ਼ਿਆਦਾ ਖਰਾਬ ਕੀਤਾ ਹੈ, ਘੱਟੋ ਘੱਟ ਹੀ ਬਹੁਤ ਜ਼ਿਆਦਾ ਮਤਲਬ ਕਹਿ ਸਕਦੇ ਆਪਾਂ ਉਹਨਾਂ ਦਾ ਨੁਕਸਾਨ ਕੀਤਾ ਗਿਆ ਹੈ।
ਇਹਨਾਂ ਦੇ ਬੋਰਡ
ਪੰਚਾਇਤ ਵੱਲੋਂ, ਗ੍ਰਾਮ ਪੰਚਾਇਤ ਵੱਲੋਂ ਜਿਹੜਾ ਮਤਾ ਪਾਸ ਕੀਤਾ ਗਿਆ ਏ, ਉਹਦੇ ਵਿੱਚ ਉਹਨਾਂ ਨੇ ਸਾਰੀ ਪੰਚਾਇਤ ਨੇ ਰਲ ਕੇ ਇਹ ਫੈਸਲਾ ਕੀਤਾ ਗਿਆ ਏ ਕੁੜੀ ਤੇ ਮੁੰਡੇ ਨੂੰ ਵੀ ਆਪਾਂ ਇੱਥੇ ਨਹੀਂ ਰਹਿਣ ਦੇਣਾਗਾ। ਤੇ ਸਰ ਅਸੀਂ ਇਹੀ ਕਹਿਣਾ ਚਾਹਾਂਗੇ ਵੀ ਕੁੜੀ ਤੇ ਮੁੰਡਾ ਇੱਥੇ ਨਾ ਰਹਿਣ ਜੀ, ਬਟ ਜਿਹੜਾ ਉਹਨਾਂ ਦਾ ਪਰਿਵਾਰ ਆ ਉਹਨਾਂ ਨੂੰ ਇੱਥੇ ਰਹਿਣ ਦਿੱਤਾ ਜਾਵੇ ਜੀ। ਬਟ ਜਿਹੜੇ ਜ਼ਿਮੀਂਦਾਰ ਭਰੱਪੀ ਉਹ ਸਾਰੀ ਰਲ ਕੇ ਉਹ ਇਹ ਕਹਿ ਰਹੀ ਹੈ ਕਿ ਅਸੀਂ ਪਰਿਵਾਰ ਨੂੰ ਨਹੀਂ ਰਹਿਣ ਦੇਣਾਗਾ।
ਹਾਂਜੀ।
ਇਹ ਐਕਚੁਅਲੀ ਮਿਤੀ ਸੱਤ ਸੱਤ ਪੱਚੀ ਨੂੰ ਥਾਣਾ ਸਦਰ ਮਲੋਟ ਦੇ ਪਿੰਡ ਈਨਾ ਖੇੜਾ ਦੀ ਇੱਕ ਲੜਕੀ ਉੱਥੋਂ ਪਿੰਡ ਦੇ ਹੀ ਲੜਕੇ ਨਾਲ ਚਲੀ ਗਈ ਸੀਗੀ। ਉਹਨਾਂ ਨੇ ਜਿਹੜਾ ਹੈਗਾ ਗੰਗਾਨਗਰ ਜਾ ਕੇ ਰਾਜਸਥਾਨ ਆਪਣਾ ਵਿਆਹ ਕਰਵਾ ਲਿਆ। ਉਹਦੇ ਕਰਕੇ ਥੋੜਾ ਪਿੰਡ 'ਚ ਜਿਹੜਾ ਇਹਨਾਂ ਦੇ ਪਰਿਵਾਰਾਂ ਵਿੱਚ ਆਪਸੀ ਤਕਰਾਰਬਾਜ਼ੀ ਕਾਫੀ ਵਧੀ ਹੋਈ ਹੈ, ਜਿਸ ਨੂੰ ਅਸੀਂ ਡੀਲ ਕਰ ਰਹੇ ਹਾਂ।
ਕੀ ਕੋਈ ਮਕਾਨ ਦੀ ਭੰਨਤੋੜ ਵਗੈਰਾ ਕੀਤੀ ਗਈ ਹੈ, ਕੋਈ ਮਾਮਲਾ ਵੀ ਹੈ ਜਾਂ ਕੋਈ ਐਸਾ?
ਹਾਂ, ਸਾਡੇ ਕੋਲੇ ਕੋਈ ਦਰਖਾਸਤ ਆਈ, ਉਹ ਸਾਡੀ ਹਜੇ ਫਿਲਹਾਲ ਉਸ ਸੰਬੰਧੀ ਇਨਕੁਆਇਰੀ ਚੱਲ ਰਹੀ ਹੈ।
ਹੂੰ
ਜਿਹੜਾ ਕਿ ਪਿੰਡ ਦੇ ਵਿੱਚ ਲੜਕੀ ਵਾਲਿਆਂ ਦੇ ਪਰਿਵਾਰ 'ਚ ਵੀ ਇਸ ਗੱਲ ਦਾ ਰੋਸ ਹੈ ਕਿ ਪਿੰਡ ਦਾ ਹੀ ਲੜਕਾ ਜਿਹੜਾ ਹੈਗਾ ਲੜਕੀ ਨੂੰ ਲੈ ਗਿਆ।
ਹੂੰ
ਉਸ ਗੱਲ ਕਰਕੇ ਅਸੀਂ ਕੁਛ ਇੱਕ ਬੰਦਿਆਂ ਦੇ ਬਰਖਲਾਫ ਪ੍ਰੀਵੈਂਟਿਵ ਐਕਸ਼ਨ ਵੀ ਲਿਆ।
ਹੂੰ
ਕਿਸੇ ਬੰਦੇ ਨੂੰ ਅਰੈਸਟ ਵੀ ਕੀਤਾ ਜੀ ਕੋਈ ਇਸ ਮਾਮਲੇ 'ਚ ਲੈ ਕੇ?
ਹਾਂਜੀ, ਪ੍ਰੀਵੈਂਟਿਵ ਐਕਸ਼ਨ ਉਹਦੇ ਵਿੱਚ ਲਿਆ ਤਾਂ ਜੋ ਇਹਨਾਂ ਦੇ ਵਿੱਚ ਕੋਈ ਵੱਡਾ ਲੜਾਈ ਝਗੜਾ ਨਾ ਹੋਵੇ।
ਹੂੰ ਕੀ ਕੋਈ ਪਿੰਡ ਦੇ ਪੰਚਾਇਤ ਵੱਲੋਂ ਕੋਈ ਮਤਾ ਵੀ ਪਾਇਆ ਗਿਆ ਜਾਂ ਵੀ ਜਿਹੜਾ ਪਿੰਡ 'ਚ ਮਤਲਬ ਬੇਦਖਲ ਕੀਤਾ ਗਿਆ ਉਹ ਜਾਊਗਾ ਪਰਿਵਾਰ ਨੂੰ ਜਾਂ ਕੋਈ ਜਾਂ ਦਿੱਤਾ ਗਿਆ ਕੋਈ?
ਨਹੀਂ, ਉਸ ਸੰਬੰਧੀ ਮੈਨੂੰ ਹਜੇ ਫਿਲਹਾਲ ਸਾਨੂੰ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਹੈ, ਪਰ ਫਿਰ ਵੀ ਜਿਹੜੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਇਸ ਸੰਬੰਧੀ ਦੋਨਾਂ ਪਾਰਟੀਆਂ ਨੂੰ ਬੁਲਾਇਆ।
ਹੂੰ
ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨਾਂ ਦਾ ਜਿਹੜਾ ਹੈਗਾ ਪਿੰਡ ਦਾ ਭਾਈਚਾਰਾ ਕਾਇਮ ਰੱਖਣ ਲਈ ਕੋਈ ਨਾ ਕੋਈ ਇਹਨਾਂ ਦਾ ਕੰਪਰੋਮਾਈਜ਼ ਕਿਸੇ ਗੱਲ ਤੇ ਕਰਵਾ ਦਈਏ।
ਕੰਪਲੇਂਟ ਦੋਨੇ ਪਾਸੋਂ ਹੀ ਆਈ ਹੋਈ ਹੈ?
ਹਾਂਜੀ, ਦੋਨਾਂ ਪਾਸਿਆਂ ਤੋਂ ਕੰਪਲੇਂਟ ਆਈ ਹੈ ਇਸ ਸੰਬੰਧੀ।
ਉਹਨਾਂ ਪਾਸੋਂ ਵੀ, ਲੜਕੀਆਂ ਪਾਸੋਂ ਕੀ ਮੈਨੂੰ ਕੰਪਲੇਂਟ ਹੈ?
ਲੜਕੀ ਵਾਲੇ ਪਾਸਿਓਂ ਅ, ਇਹੀ ਹੈ ਕਿ ਜਿਹੜਾ ਸਾਡੀ ਲੜਕੀ ਨੂੰ ਇਹ ਵਰਗਲਾ ਵਗੈਰਾ ਕੇ ਲ- ਲੈ ਗਏ ਆ ਤਾਂ ਅੱਗੇ ਸਾਨੂੰ ਧਮਕੀਆਂ ਦੇ ਰਹੇ ਆ।
ਹੂੰ
ਇਹੀ ਆਪਣਾ ਲੜਕੇ ਵਾਲਿਆਂ ਵੱਲੋਂ ਹੈ ਕਿ ਜਿਹੜਾ ਹੈਗਾ ਇਹਨਾਂ ਨੇ ਆਪ ਆਪਸੀ ਮਰਜ਼ੀ ਨਾਲ ਵਿਆਹ ਕਰਵਾ ਲਿਆ, ਪਰ ਲੜਕੀ ਦੇ ਜਿਹੜੇ ਘਰ ਦੇ ਉਹ ਸਾਨੂੰ ਡਰਾ ਧਮਕਾ ਰਹੇ ਆ।
ਕੀ ਹੈ ਤਾਂ ਕੋਈ ਅੱਗੇ ਕੀ ਕਾਰਵਾਈ ਚੱਲ ਰਹੀ ਹੈ, ਹੁਣ ਕਦੋਂ ਤੱਕ ਬੁਲਾਏ ਗਏ ਉਹਨਾਂ ਨੂੰ?
ਅੱਗੇ ਜਿਵੇਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਵੀ ਪਿੰਡ ਦਾ ਭਾਈਚਾਰਾ ਕਾਇਮ ਰੱਖਣ ਲਈ ਅਸੀਂ ਸਾਡੀ ਕੋਸ਼ਿਸ਼ ਇਹੀ ਹੈ ਕਿ ਇਹਨਾਂ ਦਾ ਕਿਸੇ ਨਾ ਕਿਸੇ ਜੋ ਸਹੀ ਗੱਲ ਹੈ ਕਾਨੂੰਨੀ ਨੁਕਤਿਆਂ ਦੇ ਉੱਤੇ ਇਹਨਾਂ ਦਾ ਕੋਈ ਕੰਪਰੋਮਾਈਜ਼ ਕਰਵਾਇਆ ਜਾ ਸਕੇ ਕਿਸੇ ਤਰ੍ਹਾਂ।
ਕੋਈ ਲੜਕੇ ਲੜਕੀ ਤੱਕ ਵੀ ਪਹੁੰਚ ਕੀਤੀ ਗਈ ਹੈਗੀ ਇਸ ਮਾਮਲੇ ਨੂੰ ਲੈ ਕੇ?
ਲੜਕਾ ਲੜਕੀ ਐਕਚੁਅਲੀ ਹਜੇ ਸਾਨੂੰ ਉਹਨਾਂ ਬਾਰੇ ਪਤਾ ਨਹੀਂ ਹੈ, ਜਾਣਕਾਰੀ ਨਹੀਂ ਹੈ ਕਿੱਥੇ ਹੈ, ਕਿਉਂ ਸਾਡੇ ਕੋਲੇ ਹਜੇ ਸਿਰਫ ਕੋਰਟ ਦੇ ਅ, ਜਿਹੜਾ ਕੇਸ ਪਾਇਆ ਉਹਦੀ ਕਾਪੀ ਹੀ ਰਿਸੀਵ ਹੋਈ ਹੈ ਇਹਨਾਂ ਦੇ ਵਕੀਲ ਰਾਹੀਂ, ਜਿਸ ਸੰਬੰਧੀ ਹਜੇ ਅੱਗੇ ਤਰੀਕ ਵੀ ਇੱਕ ਪੈਂਡਿੰਗ ਹੈ।